ਬਤੌਰ ਅਸੀਂ ਉਥੋਂ ਦੇ ਲੋਕਲ ਹੋਣ ਦੇ ਨਾਤੇ ਜੋ ਆ ਚੱਲ ਚੱਲ ਰਿਹਾ ਹੈ ਵੀ ਅੱਜ ਪਰਮਿੰਦਰ ਜੀ ਵੀ ਆਏ ਨੇ ਅਕਾਲ ਤਖਤ ਸਾਹਿਬ ਨੇ ਭરાਏ ਨੇ ਇਹ ਨਵਾਂ ਸਿੱਖੇ ਤੌਰ ਤੇ ਇੱਥੇ ਆਏ ਨੇ ਐਸੇ ਤਰ੍ਹਾਂ ਹੀ ਮਾਰਚ 2014 ਦੀ ਗੱਲ ਹੈ ਇਹ ਮਾਰਚ 2014 ਦੇ ਵਿੱਚ ਸਰਸਾ ਦੇ ਸਿਆਸੀ ਵਿੰਗ ਦੇ ਜਿਹੜੇ ਮੁਖੀ ਸੀਗੇ ਰਾਮ ਸਿੰਘ ਉਰਚਤੂਰੀ ਵਰਗੇ ਉਹਨਾਂ ਦੀ ਮੀਟਿੰਗ ਦਾ ਅਰੇਂਜ ਕੀਤਾ ਭੂਂਦਰ ਸਾਹਿਬ ਨੇ ਆਉਦੇ ਘਰੇ ਅੱਛਾ ਕੰਨੇ ਵਾਲੇ ਪਿੰਡ ਦੇ ਵਿੱਚ ਸਬੂਤ ਹੈਗੇ ਨੇ ਉਹਦੇ ਦਿੱਤੇ ਨੇ ਆਪਾਂ ਸਬੂਤ ਨਾਲ ਉਹਦਾ ਚਸ਼ਮੀ ਦੀ ਗਵਾਹ ਨੇ ਜੀ ਵੀਡੀਓ ਬਣਾਈ ਐ ਅੱਛਾ ਵੀਡੀਓ ਇਹ ਜੀ ਵੀ ਇਸ ਮੈਂਬਰ ਨੇ ਜੀ ਨਾਲ ਦਿੱਤੀ ਜੀ ਨਹੀਂ ਵੀਡੀਓ ਨਹੀਂ ਐ ਸੀ ਉਹਦਾ ਜ਼ਿਕਰ ਕੀਤਾ ਵੀਡੀਓ ਦੇ ਵੀ ਦੇਵਾਂਗੇ ਜੀ ਸਾਡੇ ਕੋਲੇ ਹੈਗੀ ਐ ਤੇ ਉਸ ਤੋਂ ਬਾਅਦ ਉਹਦਾ ਆ 2 ਅਗਸਤ ਨੂੰ ਜਿਹੜਾ ਛਪਦਾ ਕਾਲਮ ਅਜੀਤ ਸਰਗੋਸ਼ੀਆਂ ਦੇ ਵਿੱਚ ਜੀ ਦੇ ਵਿੱਚ ਸਰਗੋਸ਼ੀਆਂ ਉਹਨੇ ਉਹਦਾ ਜ਼ਿਕਰ ਕਰਤਾ ਵੀ ਮਾਨਸਾ ਦੇ ਕਿਸੇ ਅਕਾਲੀ ਲੀਡਰ ਦੇ ਘਰ ਇੱਕ ਸਿਆਸੀ ਵਿੰਗ ਦੇ ਡੇਰੇ ਸਿਆਸੀ ਵਿੰਗ ਦੇ ਜਿਹੜੇ ਹੈਗੇ ਨੇ ਉਹ ਬੰਦਿਆਂ ਨਾਲ ਮੀਟਿੰਗ ਹੋਈ ਹੈ ਪੁੰਦਰ ਸਾਹਿਬ ਦੀ ਤੇ ਹੋਰ ਵੀ ਜ਼ਿਕਰ ਕੀਤਾ ਉਹਨੇ ਉਹ ਜਦੋਂ ਅਸੀਂ ਬਰੀਕੀ ਚ ਗਏ ਸਾਨੂੰ ਪਤਾ ਲੱਗ ਗਿਆ ਵੀ ਇਹ ਮੀਟਿੰਗ ਹੋਈ ਹੈ ਕਨਫਰਮ ਹੋ ਗਈ ਸਾਡੇ ਉਹ ਮੈਂਬਰ ਐਸਜੀਪੀਸੀ ਨੇ ਜਿਹੜੇ ਐਗਜੈਕਟਿਵ ਮੈਂਬਰ ਵੀ ਰਹੇ ਨੇ ਮਿੱਠੂ ਸਿੰਘ ਕਾਨੇਗੇ ਨੇ ਉਹਦੀ ਕਨਫਰਮੇਸ਼ਨ ਕਰਤੀ ਤੇ ਫਿਰ ਸਾਡੀ ਡਿਊਟੀ ਬਣੀ ਕਿ ਅਸੀਂ ਇਹ ਵੀ ਆਪਾਂ ਜਾ ਕੇ ਅਕਾਲ ਤਖਤ ਸਾਹਿਬ ਤੇ ਬੇਨਤੀ ਕਰੀਏ ਵੀ ਇਹ ਇਹਨਾਂ ਨੂੰ ਤਾਂ ਤੁਸੀਂ ਕਾਰਜਕਾਰੀ ਪ੍ਰਧਾਨ ਬਣਾਤਾ ਜਿਹੜੇ ਗਨਾਹਗਾਰ ਨੇ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਆਪਣੇ ਘਰੇ ਮੀਟਿੰਗ ਬੁਲਾਈ ਇੱਕ ਤਾਂ ਮਿਲਦੇ ਨੇ ਆਮ ਰਸਤੇਾਂ 'ਚ ਮਿਲ ਗਏ ਕਿਤੇ ਹੋਟਲਾਂ 'ਚ ਮਿਲ ਗਏ ਇਹਨਾਂ ਨੇ ਘਰੇ ਮੀਟਿੰਗ ਕਰਵਾਈ ਹੈ। ਉਹ ਸੀਜੀ ਜਿਹੜਾ ਹੈਗਾ ਬੇਨਤੀ ਪੱਤਰ ਦੇ ਕੇ ਆਇਆ ਸਿੰਘ ਸਹਿਬਾਨ ਨੂੰ ਵੀ ਉਹਨਾਂ ਨੂੰ ਵੀ ਤਲਬੋ ਉਹਨਾਂ ਨੂੰ ਵੀ ਜਿਹੜੇ ਹੈਗੇ ਨੇ ਕਨਾਹ ਕਰਨੇ ਦੋਸ਼ੀ ਨੇ ਉਹਨਾਂ ਨੂੰ ਵੀ ਬਰਾਬਰ ਦੀ ਸਜ਼ਾ ਦਿਓ ਉਹਨਾਂ ਨੂੰ ਐਸੇ ਸਮਣ ਕਰੋ। ਇਹੀ ਬੇਨਤੀ ਲੈ ਕੇ ਅਸੀਂ ਆਏ ਹਾਂ। ਕੋਰ ਕਮੇਟੀ ਜਿਹੜੀ ਅਕਾਲੀ ਦਲ ਦੀਆਂ ਕੋਰ ਕਮੇਟੀਆਂ ਰਹੀਆਂ ਨੇ ਉਹਦੇ ਚ ਬਹੁਤ ਫੈਸਲੇ ਹੁੰਦੇ ਰਹਿੰਦੇ ਨੇ ਵਿਚਾਰੇ ਜਾਂਦੇ ਰਹਿੰਦੇ ਨੇ। ਕੋਰ ਕਮੇਟੀਆਂ ਦੇ ਮੈਂਬਰ ਜ਼ਿੰਮੇਵਾਰ ਨਹੀਂ ਤੁਸੀਂ ਮੰਨ। ਵਿੱਚ ਕੋਰ ਕਮੇਟੀ ਦੇ ਮੈਂਬਰ ਤਾਂ ਉਹਦੇ ਵੀ ਜ਼ਿੰਮੇਵਾਰ ਨੇ। ਲੇਕਿਨ ਉਹ ਤਾਂ ਕੋਰ ਕਮੇਟੀ ਤੋਂ ਬਿਨਾਂ ਵੀ ਕਿਚਨ ਕੈਬਨਟ ਦੇ ਮੈਂਬਰ ਸੀਗੇ। ਕੋਰ ਕਮੇਟੀ ਵਿਚਾਰਨ ਵਾਸਤੇ ਪਹਿਲਾਂ ਪ੍ਰਧਾਨ ਜੀ ਦੇ ਘਰ ਹੁੰਦਾ ਸੀ ਜਵਾਲਲ ਸਾਹਿਬ ਸੀ ਜਾਂ ਸੁਖਵੀਰ ਜੀ ਸੀ ਉਦੋਂ ਭੁੰਦਰ ਸਾਹਿਬ ਨਾਲ ਹੁੰਦੇ ਸੀ ਉਹ ਵੀ ਕੋਲੇ ਲੇਕਿਨ ਇਹ ਤਾਂ ਜੀ ਬਿਲਕੁਲ ਚਸ਼ਮਿੰਦਰ ਜੀ ਦੇ ਗਵਾਹ ਨੇ ਦੱਸਦਾ ਵੀ ਉੱਥੇ 2-3 ਘੰਟੇ ਮੀਟਿੰਗ ਹੋਈ ਹੈ 2014 ਚ ਹੋਈ ਹੈ ਪਤਾ ਨਹੀਂ ਕਿਸ ਮਸਲੇ ਤੇ ਹੋਈ ਹੈ 2014 ਚ ਮੀਟਿੰਗ ਹੁੰਦੀ ਹੈ 15 ਦੇ ਵਿੱਚ ਇਹ ਮਾਮਲੇ ਸਾਰੇ ਆਜੰਦ ਜਿਹੜਾ ਮਾਫੀ ਦਾ ਜਿਹੜਾ ਉਹ ਜੀ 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 ਇਹਦੇ ਨਾਲ ਵੀ ਰਿਲੇਟਡ ਫਿਲਮ ਨੂੰ ਜਿਹੜੀ ਆਪਣੀ ਉਹ ਨਹੀਂ ਦੇਖੋ ਇਹਦੇ ਨਾਲ ਰਿਲੇਟਡ ਵੀ ਹੋ ਸਕਦਾ ਜੀ ਇਸੇ ਮਸਲੇ ਤੇ ਮੀਟਿੰਗ ਜਿਹੜੀ ਹੈ ਇਹਦੇ ਨਾਲ ਸੰਬੰਧਤ ਵੀ ਹੋ ਸਕਦੀ ਹੈ ਮਾਫੀ ਵਾਲੇ ਨਾਮ ਤੇ ਜਾਂ ਆਪਣਾ ਵੋਟਾਂ ਲੈਣ ਦੇ 14 ਚ ਵੋਟਾਂ ਵੀ ਆਈਆਂ ਸੀ ਪਾਰਲੀਮੈਂਟ ਦੀਆਂ ਉਸ ਮਸਲੇ ਤੇ ਵੀ ਆ ਸਕਦੀ ਹੈ ਜੀ ਸਾਡਾ ਕੋਲ ਜਾਤੀ ਰੰਜਸ਼ ਨਹੀਂ ਅਸੀਂ ਉਹਨਾਂ ਦੇ ਲੋਕਾਂ ਹਾਂ ਉਹਨਾਂ ਦੇ ਨੇੜੇ ਹਾਂ ਲੇਕਿਨ ਜੋ ਸਾਰੇ ਇੰਨਾ ਵੱਡਾ ਮਤਲਬ ਕਿ ਜਿਹੜਾ ਘਟਨਾਕਰਨ ਵਾਪਰ ਰਹੇ ਨੇ ਅਸੀਂ ਆਪਣੀ ਡਿਊਟੀ ਸਮਝੀ ਇੱਥੇ ਆਉਣ ਦੀ ਕਿ ਅਸੀਂ ਵੀ ਜਾ ਕੇ ਦੱਸੀ ਵੀ ਉਹਨਾਂ ਨੇ ਮੀਟਿੰਗ ਕਰੀ ਆ ਆਪਣੇ ਘਰ ਬਲਾ ਕੇ ਕਰੀ ਆ ਜਿਨ੍ਹਾਂ ਨੂੰ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਹੋਇਆ ਹੋਵੇ ਵੀ ਇਹਨਾਂ ਨਾਲ ਵਰਤਾਰਾ ਨਹੀਂ ਕਰਨਾ ਉਹਦਾ ਅਕਾਲ ਤਖਤ ਦੇ ਹੁਕਮਨਾਮੇ ਦੀ ਬੱਗੇ ਤੁਹਾਨੂੰ ਲੱਗਦਾ ਨਹੀਂ ਕਿ ਕੋਈ ਫੈਸਲਾ ਕਰਨ ਦੇ ਵਿੱਚ ਕਾਲੀ ਨਹੀਂ ਕਰਨੀ ਚਾਹੀਦੀ ਹੋਰ ਵੀ ਇਹਦਾ ਨਿਚੋੜ ਕੱਢ ਲੈਣਾ ਚਾਹੀਦਾ ਜਿਹੜਾ ਇਹ ਫੈਸਲਾ ਹੈ ਜੀ ਕੋਈ ਵੀ ਫੈਸਲਾ ਹੋਵੇ ਨਹੀਂ ਦੇਖੋ ਇਹਦੇ ਬਾਰੇ ਅਕਾਲ ਤਖਤ ਸਾਹਿਬ ਬਾਰੇ ਤਾਂ ਮੈਂ ਅਕਾਲ ਤਖਤ ਦੇ ਜਿਹੜੇ ਹੈਗੇ ਨਾ ਉਹਦੇ ਵਿੱਚ ਫੈਸਲੇ ਜਿਆ ਕਰਨ ਵਾਲੇ ਉਹਦੇ ਬਾਰੇ ਮੈਂ ਕੋਈ ਚਿੱਪਣੀ ਨਹੀਂ ਕਰ ਸਕਦਾ ਸਮੁੱਚੇ ਅਕਾਲ ਤਖਤ ਸਭ ਨੇ ਕਰਨਾ ਜੀ ਮੈਂ ਤਾਂ ਉਹਨੂੰ ਮੈਂ ਤਾਂ ਇੱਕ ਨਵਾਂ ਸਿੱਖਾਂ ਮੈਂ ਤੁਹਾਨੂੰ ਕੋਈ ਰਾਹ ਵੀ ਨਹੀਂ ਦੇ ਸਕਦਾ ਮੈਂ ਸਲਾਹ ਵੀ ਨਹੀਂ ਦੇ ਸਕਦਾ ਜੋ ਕਰਨਗੇ ਆਸ ਹੈ ਸ ਸਾਨੂੰ ਬਹੁਤ ਵੱਡੀ ਸ਼ਰਧਾ ਹੈ ਵੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਨੇ ਪੂਰਾ ਜਿਹੜਾ ਹੈਗਾ ਉਹ ਫੈਸਲਾ ਸਹੀ ਕਰਨਗੇ